ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਸੱਚੇ ਪਾਤਸ਼ਾਹ ਤੈਨੂੰ ਤੰਦਰੁਸਤੀ ਦੀ ਦਾਤ ਬਖਸ਼ੀ ਕਰਾਉਂਦੇ ਮਹਾਰਾਜ ਸੱਚੇ ਪਾਤਸ਼ਾਹ ਜੀ। ਹੋਰ ਭਾਟੀਆ ਸਾਹਿਬ ਜੀ, ਲੱਖ ਲੱਖ ਵਧਾਈਆਂ, ਚੜ੍ਹਦੀ ਕਲਾ, ਮਹਾਰਾਜ ਸੱਚੇ ਪਾਤਸ਼ਾਹ ਪੰਜਾਬ ਦੀ ਚੜ੍ਹਦੀ ਕਲਾ ਬਖਸ਼ੇ। ਵਾਹਿ ਚੈਨਲ ਮੇਰੇ ਵੀਰ ਭਾਟੀਆ ਸਾਹਿਬ ਕਾਦੀਆਂ ਤੋਂ ਆਏ ਆ, ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਦਾ ਕੋਟ ਕੋਟ ਧੰਨਵਾਦ। ਇਹ ਆਪਣੇ ਮਾਧਿਅਮ ਦੇ ਰਾਹੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਨੂੰ ਦਿਖਾਉਣਗੇ ਤੇ ਸੋ ਸਾਡੇ ਪਿੰਡ ਦਾ ਨਾਮ ਪਾਤਸ਼ਾਹ ਕਰੋ ਕਿਰਪਾ ਬਾਬਾ ਨਾਨਕਾ, ਇਸੇ ਤਰ੍ਹਾਂ ਲੰਗਰ ਚੱਲਦੇ ਰਹਿਣ ਤੇ ਇਦਾਂ ਸੇਵਾ ਸਿਮਰਨ ਦੀ ਦਾਤ ਬਾਬਾ ਨਾਨਕ ਸਾਰਿਆਂ ਨੂੰ ਬਖਸ਼ੇ। ਸੋ ਵੀਰ ਚੈਨਲ ਵਾਲਿਆਂ ਦੇ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਜਾ ਕੇ ਆਪਣੇ ਕਵਰ ਕਰਦੇ ਆ ਆਪਣੇ ਮਾਧਿਅਮ ਦੇ ਰਾਹੀਂ। ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਨੂੰ ਜੋ ਉਹਨਾਂ ਦਾ ਹਾਲ ਚਾਲ ਸੁਣਾਉਂਦੇ ਆ, ਖਬਰਾਂ ਸੁਣਾਉਂਦੇ ਆ, ਮਹਾਰਾਜ ਸੱਚੇ ਪਾਤਸ਼ਾਹ ਵੀਰਾਂ ਦੀ ਚੜ੍ਹਦੀ ਕਲਾ ਬਖਸ਼ੇ। ਆ ਹੋਰ ਸਾਡੇ ਵੀਰ ਜੀ ਬੇਅੰਤ ਕਮਾਈਆਂ ਅਰਦਾਸ ਬੇਨਤੀਆਂ ਕਰਾਉਂਦੇ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਉੱਤਮ ਸਿੰਘ ਪਿੰਡ ਕੋਟਲਾ ਮੂਸਾ ਦੀ ਤਰਫੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਉਹ ਬਾਬੇ ਨਾਨਕ ਦੇ ਵਿਆਹ ਦੇ ਉੱਤੇ ਸੋ ਲੰਗਰ ਲੱਗਾ ਹੈ ਸਾਰੀ ਸੰਗਤ ਦੇ ਤਰਫੋਂ। ਬਾਬੇ ਨਾਨਕ ਦੇ ਵਿਆਹ ਦੇ ਉੱਤੇ ਜਿਹੜਾ ਜੋ ਬਹੁਤ ਇਤਿਹਾਸਿਕ ਗੁਰਪੁਰਬ ਹੈ ਜੀ, ਮਹਾਰਾਜ ਸੱਚੇ ਪਾਤਸ਼ਾਹ ਸੰਗਤਾਂ ਬੜੀ ਸਰਧਾ ਭਾਵਨਾ ਨਾਲ ਮਨਾ ਰਹੀਆਂ। ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀ ਚੜ੍ਹਦੀ ਕਲਾ ਬਖਸ਼ੇ ਤੇ ਹਰ ਇੱਕ ਨੂੰ ਸੇਵਾ ਸਿਮਰਨ ਦੀ ਦਾਤ ਬਖਸ਼ੇ ਬਾਬਾ ਨਾਨਕ। ਤੇ ਸੋ ਮਹਾਰਾਜ ਸੱਚੇ ਪਾਤਸ਼ਾਹ ਅਸੀਂ ਅਰਦਾਸ ਬੇਨਤੀ ਕਰ- ਕਰਦੇ ਹਾਂ ਜੀ, ਬਾਬੇ ਨਾਨਕ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ- ਕਰਦੇ ਹਾਂ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਪੰਜਾਬ ਦੀ, ਸਾਡੇ ਪਿੰਡ ਨਗਰ ਖੇੜੇ ਦੀ ਹਰ ਇੱਕ ਦੀ ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ। ਜੋ ਵੀਰ ਇੱਧਰ ਉੱਧਰ ਭਟਕਦੇ ਆ, ਉਹ ਜਿਹੜੇ ਗਲਤ ਕੰਮਾਂ ਵਿੱਚ ਪਏ ਆ, ਮਹਾਰਾਜ ਸੱਚੇ ਪਾਤਸ਼ਾਹ ਜੀ ਉਹਨਾਂ ਨੂੰ ਉਹਨਾਂ ਦੀ ਚੜ੍ਹਦੀ ਕਲਾ ਬਖਸ਼ੇ, ਉਹਨਾਂ ਨੂੰ ਸਿੱਧੇ ਰਾਹ ਲਾਵੇ। ਤੇ ਸੋ ਇੰਨੀਆਂ ਅਰਦਾਸ ਬੇਨਤੀਆਂ ਕਰਦੇ ਮਹਾਰਾਜ ਸੱਚੇ ਪਾਤਸ਼ਾਹ ਜੋ ਆਪ ਦੇ Chardikla Punjab ਦੀ ਨਿਊਜ਼ ਦੀ ਤਰਫੋਂ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਵੀ ਤੰਦਰੁਸਤੀਆਂ ਬਖਸ਼ੇ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ ਬਾਬਾ ਨਾਨਕ ਤੁਹਾਡੀ ਵੀ ਲੰਮੀਆਂ ਉਮਰਾਂ ਬਖਸ਼ੇ। ਤੇ ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਸੱਚੇ ਪਾਤਸ਼ਾਹ ਹਰ ਇੱਕ ਦੀ ਚੜ੍ਹਦੀ ਕਲਾ ਬਖਸ਼ੇ ਤੇ ਹਰ ਇੱਕ ਨੂੰ ਸੇਵਾ ਸਿਮਰਨ ਦੀ ਦਾਤ ਬਖਸ਼ੇ। ਇੰਨੀਆਂ ਮਹਾਰਾਜ ਸੱਚੇ ਪਾਤਸ਼ਾਹ ਬੇਨਤੀਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਿਆਹ ਦੇ ਗੁਰਪੁਰਬ ਤੇ ਲੰਗਰ ਚੱਲ ਰਹੇ ਹਨ। ਸੱਚੇ ਪਾਤਸ਼ਾਹ ਦੀ ਮਹਾਨ ਬਖਸ਼ਿਸ਼ ਚੱਲ ਰਹੀ ਹੈ। ਦੱਦਾ ਦਾਤਾ ਏਕਾ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਗੰਤ ਭਰੇ ਭੰਡਾਰ। ਜਿਸ ਦਾ ਦਿੱਤਾ ਖਾਵਣਾ ਤਿਸ ਕਹੀਐ ਸਾਬਾਸ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਸਤਿਗੁਰੂ ਜੀ ਦੇ ਕਾਰਜ ਆਪ ਕਰਦੇ ਹਨ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ RAM। ਧਰਤ ਸੁਹਾਵੀ ਤਾਲ ਸੁਹਾਵਾ ਵਿੱਚ ਅੰਮ੍ਰਿਤ ਜਲ ਛਾਇਆ RAM। ਸਤਿਗੁਰੂ ਜੀ ਦੇ ਕਾਰਜ ਸੱਚੇ ਪਾਤਸ਼ਾਹ ਆਪ ਸਵਾਰ ਰਹੇ ਹਨ। ਸੇਵਾਦਾਰ ਸੇਵਾ ਕਰਦੇ ਹਨ, ਬੜੇ ਪ੍ਰੇਮ ਦੇ ਨਾਲ ਸੇਵਾ ਕਰ ਰਹੇ ਹਨ। ਨਗਰ ਨਿਵਾਸੀ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਸੇਵਾ ਕਰ ਰਹੀਆਂ। ਸੱਚੇ ਪਾਤਸ਼ਾਹ ਭਲਾ ਕਰਨਾ, ਸਰਬੱਤ ਦਾ ਭਲਾ ਕਰਨਾ, ਚੜ੍ਹਦੀਆਂ ਕਲਾ ਕਰਨੀਆਂ, ਸਰਬੱਤ ਸੰਗਤਾਂ ਨੂੰ ਨਾਮ ਬਾਣੀ ਗੁਰਸਿੱਖੀ ਦੀਆਂ ਦਾਤਾਂ ਬਖਸ਼ ਕਰਨੀਆਂ, ਪਰਿਵਾਰਾਂ ਦਾ ਭਲਾ ਕਰਨਾ। ਨੌਜਵਾਨ ਗੁਰਸਿੱਖਾਂ ਨੂੰ, ਵੀਰਾਂ ਨੂੰ ਬੇਨਤੀ ਹੈ ਕਿ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਗੁਰੂ ਦੇ ਪਿਆਰਿਓ। ਇੱਕ ਨਸ਼ਿਆਂ ਪੱਤਿਆਂ ਤੋਂ ਬਚ ਕੇ ਰਹਿਣਾ ਹੈ, ਕਿਉਂਕਿ ਇਹ ਸਿੱਖੀ ਜਿਹੜੀ ਹੈ ਇਹ ਸ਼ਹੀਦਾਂ ਦੇ ਵੀ ਸ਼ਹੀਦਾਂ ਦੀਆਂ ਹੱਡੀਆਂ ਤੇ ਆਰੰਭ ਹੁੰਦੀ ਹੈ ਵੀ ਬੜੀ ਪ੍ਰੇਮ ਵਾਲੀ ਸਿੱਖੀ ਹੈ। ਜੇ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਏਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ। ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਸਾਡਾ ਖੇਤ। ਇਹ ਸਤਿਗੁਰੂ ਜੀ ਨੇ ਬੜੀ ਮਹਾਨ ਬਖਸ਼ਿਸ਼ ਕੀਤੀ ਹੈ, ਗੁਰਸਿੱਖਾਂ ਨੂੰ ਸਿੱਖੀ ਬਖਸ਼ਿਸ਼ ਕੀਤੀ ਹੈ ਤੇ ਸਿੱਖੀ ਰਹਿਤ ਮਰਜ਼ਾਦਾ 'ਚ ਪਰਪੱਕ ਕਰਾਉਣਾ ਹੈ। ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਬੱਜਰ ਕੁਰਹਿਤਾਂ ਤੋਂ ਬਚ ਕੇ ਗੁਰਸਿੱਖੀ ਕਮਾਉਣੀ ਹੈ। ਜਿਹਨਾਂ ਕੋਲ ਗੁਰਸਿੱਖੀ ਹੈ, ਉਹਨਾਂ ਕੋਲ ਸੰਸਾਰ ਦੇ ਸਾਰੇ ਪਦਾਰਥ ਹਨ। ਸਤਿਗੁਰੂ ਭਲਾ ਕਰਨ। ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਗੁਰਬਾਣੀ ਦੇ ਨਾਲ ਜੋੜਨਾ ਹੈ, ਸ਼ਬਦ ਗੁਰੂ ਨਾਲ ਜੋੜਨਾ। ਸਤਿਗੁਰੂ ਭਲਾ ਕਰਨ ਸਰਬੱਤ ਸੰਗਤਾਂ ਦਾ। ਸੁੱਖ ਹੋਵੈ ਨਾਮ ਚਿਤੈ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।